ਬਹੁਤ ਸਾਰੇ ਬੰਦੇ ਥਾਣਾ ਕੇ ਥਾਂ ਅਜਨਾਲੇ ਥਾਣੇ ਵਾਲੇ ਕੇਸ 'ਚ ਉਹ ਪਾਏ ਆ ਜਿਹੜੇ ਉੱਥੇ ਨਹੀਂ ਮੌਜੂਦ ਸੀ।
ਦਲਜੀਤ ਸਿੰਘ ਕਲਸੀ ਦਾ ਵੀ ਇਦਾਂ ਹੀ ਹੈ ਜੀ।
ਕਲਸੀ ਵੀ ਨਹੀਂ ਸੀ, ਹਾਂ, ਇੱਕ ਦੋ ਹੋਰ ਸੱਜਣ ਹਾਂ ਉਹ ਵੀ ਹੈ ਨਹੀਂ ਸੀ।
ਪ੍ਰਧਾਨ ਮੰਤਰੀ ਬਾਜੇਕੇ ਵੀ ਹੈ ਨਹੀਂ ਸੀ ਉੱਥੇ ਜੀ।
ਸੋ ਪੁਲਿਸ ਸਟੇਸ਼ਨ ਵਾਲੇ ਕੇਸ 'ਚ ਸਾਰੇ ਬੰਦੇ ਸ਼ਾਮਲ ਨਹੀਂ ਸੀ।
ਹੂੰ
ਆਪਾਂ ਇਹ ਨਹੀਂ ਕਹਿੰਦੇ ਮਤਲਬ ਕਿ ਵੀ ਸਾਰੇ ਨਹੀਂ ਸੀ ਸ਼ਾਮਲ, ਕੁਝ ਬੰਦੇ ਆ ਜਿਹੜੇ ਨਹੀਂ ਸੀ ਸ਼ਾਮਲ, ਕਿਉਂਕਿ ਅਮਿਤ ਸ਼ਾਹ ਨੇ ਪਿਛਲੇ ਹਫਤੇ ਕਹਿ ਦਿੱਤਾ ਹੋਇਆ ਪਾਰਲੀਮੈਂਟ ਵਿੱਚ।
ਹੂੰ ਕੁਛ ਬੰਦੇ ਨਹੀਂ ਸੀ ਜੀ। ਹੂੰ ਹੂੰ
ਸੋ ਉਹਨਾਂ ਬਾਰੇ ਕੋਈ ਫੈਸਲਾ ਵੱਖਰਾ ਵੀ ਹੋ ਸਕਦਾ ਹੈਗਾ ਵੀ ਜਿਸ ਢੰਗ ਨਾਲ ਉਹ ਬੋਲੇ ਹੈਗੇ ਆ, ਜਾਂ ਫਿਰ ਉਹਨਾਂ ਨੂੰ ਅਨਲਾਫੁਲ ਐਕਟੀਵਿਟੀ ਐਕਟ ਵਿੱਚ ਕੇਸ ਹੈਗਾ ਉਹਦੇ 'ਚ ਵਾਪਸ ਲਿਆ ਜਾਵੇ।
ਹੂੰ ਹੂੰ ਜੀ। ਜਿਹੜਾ ਆਲਰੇਡੀ ਕੇਸ ਹੈਗਾ ਹੀ ਆ, ਉਸ ਦੇ ਵਿੱਚ ਜਿਹੜਾ ਪਾ ਦਿੱਤਾ ਜਾਊਗਾ। ਭਾਈ ਮਹਿਲ ਸਿੰਘ ਬੱਬਰ ਹੋਣਾ ਦੀ, ਜਿਨ੍ਹਾਂ ਦਾ ਪਿਛਲੇ ਦਿਨੀ ਜਿਹੜਾ ਹੈ ਅਕਾਲ ਚਲਾਣਾ ਹੋਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਥੋੜਾ ਜਿਹਾ ਇਹਨਾਂ ਦੀ ਸ਼ਖਸੀਅਤ ਬਾਰੇ ਜਾਣਕਾਰੀ ਜਿਹੜੀ ਹੈ ਸੰਗਤਾਂ ਨੂੰ ਦਿਓ
ਹਾਂਜੀ ਹਾਂਜੀ ਸੋ ਸਿੱਖ ਲਹਿਰ ਦੇ, ਸਿੱਖ ਸੰਘਰਸ਼ ਦੇ ਬਹੁਤ ਹੀ ਮੋਢੀ ਆਗੂਆਂ ਵਿੱਚੋਂ ਭਾਈ ਮਹਿਲ ਸਿੰਘ ਜੀ ਪਿਛਲੇ ਦਿਨੀ ਆਪਣੀ ਸੰਸਾਰਕ ਆਯੂ ਪੂਰੀ ਕਰਕੇ ਹੈਗੇ ਆ ਜਿਹੜੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਸੋ ਸਿੱਖ ਲਹਿਰ ਦੇ ਮਹਾਨ ਯੋਧੇ ਭਾਈ ਸੁਖਦੇਵ ਸਿੰਘ ਜੀ ਉਹਨਾਂ ਦੇ ਭਰਾਤਾ ਸਨ ਤੇ ਉੱਨੀ ਸੌ ਅਠੱਤਰ ਤੋਂ ਬਾਅਦ ਹੀ ਜਿਹੜਾ ਹੈਗਾ ਸਾਕੇ ਤੋਂ ਬਾਅਦ ਇਸ ਸੰਘਰਸ਼ ਨਾਲ ਜੁੜੇ, ਅਖੰਡ ਕੀਰਤਨੀ ਜਥੇ ਨਾਲ ਜੁੜੇ ਹੋਏ ਸੀਗੇ। ਸੋ ਮੁੜ ਕੇ ਜਦੋਂ ਲੱਗਿਆ ਵੀ ਸਰਕਾਰਾਂ ਹੁਣ ਕੌਮ ਨੂੰ ਭਾਜੀ ਪਾ ਰਹੀਆਂ, ਤਾਂ ਉਹਨਾਂ ਨੇ ਰਣ ਤੱਤੇ ਵਿੱਚ ਜੂਝਣ ਦਾ ਜਿਹੜਾ ਆਪਣੇ ਭਰਾਤਾ ਭਾਈ ਸੁਖਦੇਵ ਸਿੰਘ ਤੇ ਹੋਰ ਜਿਹੜੇ ਬਹਾਦਰ ਸੂਰਮੇ ਆ ਉਹਨਾਂ ਨਾਲ ਜਿਹੜਾ ਹੈਗਾ ਫੈਸਲਾ ਕਰਿਆ। ਬਹੁਤ ਲੰਮੇ ਸਮੇਂ ਤੱਕ ਰੂਪੋਸ਼ੀ ਦੌਰਾਨ ਪੰਜ ਮੈਂਬਰੀ ਪੰਥਕ ਕਮੇਟੀ ਦੇ ਵੀ ਮੈਂਬਰ ਆ ਜਿਹੜੇ ਰਹੇ। ਬਹੁਤ ਸਿਧਾਂਤਕਾਰੀ ਦੇ ਜਿਹੜੇ ਬਿਆਨ ਉਸ ਸਮੇਂ ਦੌਰਾਨ ਆਏ ਭਾਈ ਮਹਿਲ ਸਿੰਘ ਜੀ ਉਹਨਾਂ ਵਿੱਚੋਂ ਇੱਕ ਸਨ। ਸੋ ਗੁਰੂ ਮਹਾਰਾਜ ਨੇ ਜਿੰਨੀ ਸੇਵਾ ਲਈ ਸੀ ਰਣ ਤੱਤੇ ਵਿੱਚ ਉਹ ਸੇਵਾ ਵੀ ਨਿਭਾਈ। ਮੁੜ ਕੇ ਜਲਾਵਤਨੀ ਵਿੱਚ ਰਹਿੰਦਿਆਂ ਪਿਛਲੇ ਦਿਨੀਆਂ ਜਿਹੜਾ ਉਹਨਾਂ ਨੇ ਆਪਣੀ ਸੰਸਾਰਕ ਆਯੂ ਪੂਰੀ ਕਰਦਿਆਂ ਆਖਰੀ ਸਵਾਸ ਲਏ ਆ। ਸੋ ਸਿੱਖ ਕੌਮ ਇਹੋ ਜਿਹੇ ਯੋਧਿਆਂ, ਸੂਰਮਿਆਂ, ਬਹਾਦਰਾਂ ਤੇ ਹਮੇਸ਼ਾ ਮਾਣ ਕਰਦੀ ਰਹੇਗੀ, ਜਿਨ੍ਹਾਂ ਨੇ ਵਕਤ ਦੇ ਅਹਿਮਦ ਸ਼ਾਹ ਅਬਦਾਲੀ ਤੇ ਵਕਤ ਦੇ ਔਰੰਗਜ਼ੇਬਾਂ ਦਾ ਜਿਹੜਾ ਹੈਗਾ ਈਨ ਨਹੀਂ ਮੰਨੀ ਔਰ ਉਹਨਾਂ ਦੇ ਖਿਲਾਫ ਡਟ ਕੇ ਸਿੱਖੀ ਰਵਾਇਤਾਂ ਅਨੁਸਾਰ, ਸਿੱਖ ਕੌਮ ਦੀਆਂ ਭਾਵਨਾਵਾਂ ਅਨੁਸਾਰ, ਚਾਹੇ ਉਹ ਰਣ ਤੱਤੇ ਵਿੱਚ ਸੀ, ਚਾਹੇ ਉਹ ਕਲਮ ਦੀ ਲੜਾਈ ਸੀ, ਚਾਹੇ ਉਹ ਧਰਮ ਦੀ ਧਾਰਮਿਕ ਉਹਦੇ ਵਿੱਚ ਸੀਗੇ ਪਿੜ ਵਿੱਚ, ਉਹਨਾਂ ਨੇ ਸਾਰਿਆਂ ਮੋਰਚਿਆਂ ਤੇ ਹੀ ਬੜੀ ਇਮਾਨਦਾਰੀ ਨਾਲ, ਜਜ਼ਬੇ ਨਾਲ ਔਰ ਗੁਰੂ ਸਾਹਿਬ ਦੇ ਭਾਣੇ ਅਨੁਸਾਰ ਲੰਮੇ ਸਮੇਂ ਦੀ ਜਲਾਵਤਨੀ ਨੂੰ ਸਹਿੰਦਿਆਂ ਹੋਇਆਂ ਸੋ ਅਕਾਲ ਪੁਰਖ ਦਾ ਭਾਣਾ ਮੰਨਿਆ ਔਰ ਡਟ ਕੇ ਆਖਰੀ ਸਾਹ ਤੱਕ ਆ ਜਿਹੜੇ ਉਹ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਤੇ ਉਹਦੀ ਆਜ਼ਾਦੀ ਲਈ ਆ ਜਿਹੜੇ ਤਤਪਰ ਰਹੇ।
ਜੀ।
ਸੋ ਸਮੂਹ ਸਿੱਖ ਕੌਮ ਆ ਜਿਹੜੀ ਭਾਈ ਮਹਿਲ ਸਿੰਘ ਬੱਬਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ।
ਬਿਲਕੁਲ ਜੀ। ਤੇ ਹੁਣ ਆਪਾਂ ਅੱਗੇ ਗੱਲਬਾਤ ਕਰ ਲੈਂਦੇ ਹਾਂ ਰੁਲਦਾ ਸਿੰਘ ਕੇਸ ਦੇ ਵਿੱਚ ਜਿਹੜਾ ਹੈਗਾ ਹੈ ਭਾਈ ਜਗਤਾਰ ਸਿੰਘ ਤਾਰਾ ਤੇ ਰਮਨਦੀਪ ਸਿੰਘ ਗੋਲਡੀ ਹੋਣੀ ਜਿਹੜੇ ਨੇ ਬਰੀ ਹੋਏ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਪੰਜ ਜਾਣੇ ਪਹਿਲਾਂ ਹੀ ਇਸ ਕੇਸ ਦੇ ਵਿੱਚ ਬਰੀ ਹੋ ਚੁੱਕੇ ਸਨ ਤੇ ਹੁਣ ਇਹ ਬਰੀ ਹੋਏ ਨੇ, ਕੀ ਕਹੋਗੇ?
ਹਾਂਜੀ ਹਾਂਜੀ ਸੋ ਇਹ ਕਾਫੀ ਲੰਮੇ ਸਮੇਂ ਤੋਂ, ਮੇਰੇ ਖਿਆਲ ਦੋ ਹਜ਼ਾਰ ਨੌ ਵਿੱਚ ਉਹਨਾਂ ਦਾ ਜਿਹੜਾ ਕਤਲ ਹੋਇਆ ਸੀਗਾ।
ਨੌ ਤੋਂ ਹਾਂਜੀ ਹੋਇਆ ਸੀ ਜੀ।
ਸੋ ਇਹ ਬਹੁਤ ਸਾਲ ਆ ਜਿਹੜੇ ਲੱਗ ਗਏ ਹੈਗੇ ਆ, ਪੰਦਰਾਂ ਸੋਲਾਂ ਸਾਲ ਆ ਜਿਹੜੇ ਹੋ ਗਏ ਹੋਏ ਆ। ਤੋਂ ਹੁਣ ਉਹਦੇ ਵਿੱਚ ਆਖਰੀ ਫੈਸਲਾ ਜਿਹੜਾ ਹੈ, ਕੁਝ ਬੰਦੇ ਪਹਿਲਾਂ ਜਿਹੜੇ ਹੈਗੇ ਬਰੀ ਹੋ ਗਏ ਸੀ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਇੱਕ ਕੇਸ ਦਾ ਇੱਕ ਸਪਲੀਮੈਂਟਰੀ ਚਲਾਨ ਵਿੱਚ ਆਇਆ ਸੀਗਾ, ਜਿਹੜੇ ਮੇਨ ਸੀਗਾ ਹਨਾ, ਇਹ ਸਪਲੀਮੈਂਟਰੀ ਚਲਾਨ ਸੀ ਕਿਉਂਕਿ ਉਸ ਸਮੇਂ ਭਾਈ ਜਗਤਾਰ ਸਿੰਘ ਤਾਰਾ ਜਿਹੜੇ ਉਹ ਜੇਲ੍ਹ ਚੋਂ ਫਰਾਰ ਹੋ ਗਏ ਸਨ।
ਹੂੰ ਹੂੰ ਹੂੰ
ਇਹਦਾ ਤਾਂ ਸਪਲੀਮੈਂਟਰੀ ਚਲਾਨ ਪੇਸ਼ ਕਰਕੇ ਭਾਈ ਹਰਮਿੰਦਰ ਸਿੰਘ ਗੋਲਡੀ ਉਹਨਾਂ ਨਾਲ ਪਾਇਆ ਸੀਗਾ, ਰਮਨਦੀਪ ਸਿੰਘ ਗੋਲਡੀ ਨਾਲ। ਸੋ ਉਹ ਦੋਵੇਂ ਆ ਜਿਹੜੇ ਹੁਣ ਬਰੀ ਹੋ ਗਏ ਹੋਏ ਨੇ। ਸੋ ਇਸ ਕੇਸ ਚੋਂ ਮੇਰਾ ਖਿਆਲ ਇਹ ਕੇਸ ਆ ਜਿਹੜਾ ਹੁਣ ਫਾਈਨਲ ਹੋ ਗਿਆ ਹੋਇਆ, ਕੇਸ ਬੰਦ ਹੋ ਗਿਆ। ਸਾਰੀਆਂ ਇੱਕ ਮੇਨ ਚਲਾਨ ਆਇਆ, ਇੱਕ ਸਪਲੀਮੈਂਟਰੀ ਚਲਾਨ ਆਇਆ, ਉਹਦੇ ਚੋਂ ਜਿਹੜਾ ਹੈਗਾ ਇਹ ਆਖਰੀ ਜਿਹੜਾ ਕੱਲ ਫੈਸਲਾ ਆਇਆ ਉਹਦੇ ਵਿੱਚੋਂ ਇਹ ਦੋਵੇਂ ਸੱਜਣ ਆ ਜਿਹੜੇ ਇਹ ਬਰੀ ਹੋ ਗਏ ਆ।
ਹੂੰ ਹੂੰ ਹੂੰ
ਪੁਲਿਸ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਪੇਸ਼ ਕਰ ਸਕੀ ਜਿਹਦੇ ਵਿੱਚੋਂ ਇਹਨਾਂ ਦੀ ਇਨਵੋਲਵਮੈਂਟ ਸਾਂਝ ਹੋਣੀ ਚਾਹੀਦੀ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਉੱਤਰਾਖੰਡ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਦੀ ਜਿਹੜੀ ਘਟਨਾ ਹੈਗੀ ਹੈ, ਸਾਧ ਜਿਹੜਾ ਤਰਸੇਮ ਸਿੰਘ ਹੈਗਾ ਉਸ ਦਾ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਸਰਬਜੀਤ ਸਿੰਘ ਨਾਮ ਦੇ ਜਿਹੜੇ ਸ਼ਖਸ ਹੈਗੇ ਨੇ ਉਹਨਾਂ ਨੂੰ ਫੜ ਲਿਆ ਜਾਂਦਾ ਹੈ ਔਰ ਫਿਰ ਉਸ ਤੋਂ ਬਾਅਦ ਉਹਨਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ। ਪੁਲਿਸ ਦਾ ਜਿਹੜਾ ਵਰਜ਼ਨ ਆਇਆ ਹੈਗਾ ਕਿ ਫਰਾਰ ਹੋਣ ਲੱਗੇ ਸਨ ਤੇ ਇਹਨਾਂ ਨੂੰ ਜਿਹੜੀਆਂ ਹੈ ਗੋਲੀਆਂ ਮਾਰੀਆਂ ਗਈਆਂ। ਕੀ ਕਹੋਗੇ ਇਸ ਸਾਰੇ ਮਸਲੇ ਬਾਰੇ? ਔਰ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਐਨਕਾਊਂਟਰਸ ਦੀ ਕਰ ਲਈਏ, ਉਹ ਵੀ ਬਹੁਤ ਜਿਹੜੇ ਹੋ ਰਹੇ ਹੈਗੇ ਨੇ, ਉਹਨਾਂ ਤੇ ਵੀ ਕੋਈ ਦੇਖਭਾਲ ਜਾਂ ਉਹਨਾਂ ਦੇ ਬਾਰੇ ਕੋਈ ਜਾਂਚ ਵਗੈਰਾ ਉਹ ਵੀ ਨਹੀਂ ਕੋਈ ਚੱਲ ਰਹੀ ਹੈਗੀ।
ਹਾਂ ਨਹੀਂ, ਇਹ ਸਟੇਟ ਟੈਰਰਿਜ਼ਮ ਆ ਜਿਹੜਾ ਹੁਣ ਦੁਬਾਰੇ ਪੈਦਾ ਹੋ ਰਿਹਾ, ਖਾਸ ਕਰਕੇ ਸਿੱਖਾਂ ਦੇ ਖਿਲਾਫ ਆ ਜਿਹੜਾ ਸਟੇਟ ਟੈਰਰਿਜ਼ਮ, ਚਾਹੇ ਉਹ ਯੂਪੀ ਵਿੱਚ ਲਿਜਾ ਕੇ ਤਿੰਨ ਸਿੱਖ ਨੌਜਵਾਨ ਪਹਿਲਾਂ ਮਾਰੇ ਗਏ, ਫਿਰ ਦੋ ਤਿੰਨ ਸਿੱਖ ਨੌਜਵਾਨ ਆ ਜਿਹੜੇ ਪੰਜਾਬ ਵਿੱਚ ਜਿਹੜੇ ਕਤਲ ਕਰ ਦਿੱਤੇ ਗਏ।
ਹੂੰ ਹੂੰ ਹੂੰ
ਸੋ ਪੁਲਿਸ ਆਪ ਹੀ ਜੱਜ ਬਣ ਕੇ ਜਿਹੜੀ ਹੈਗੀ ਆ ਉਹ ਸਜ਼ਾਵਾਂ ਦੇਣ ਆ ਜਿਹੜੀ ਲੱਗੀ ਹੋਈ ਹੈਗੀ ਆ। ਸੋ ਹੁਣ ਜਿਹੜਾ ਹੈਗਾ ਭਾਈ ਸਰਬਜੀਤ ਸਿੰਘ ਨੂੰ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੀ ਕਿਸੇ ਡੇਰੇ ਵਿੱਚੋਂ ਜਾਂ ਗੁਰੂ ਘਰ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਉੱਤਰਾਖੰਡ ਦੀ ਪੁਲਿਸ ਵੱਲੋਂ। ਇੱਕ ਉੱਤਰਾਖੰਡ ਦੇ ਜਿਹੜਾ ਰਿਸ਼ੀਕੇਸ਼ ਆ ਮੇਰਾ ਖਿਆਲ ਕਿਹੜਾ ਕਿਹੜਾ ਹੈਗਾ, ਉਸ ਗੁਰੂ ਘਰ ਵਿੱਚ ਇੱਕ ਜਿਹੜਾ ਅਯਾਸ਼ੀਆਂ ਕਰਦਾ ਸੀ ਕੋਈ ਵਿਅਕਤੀ, ਉਹਦਾ ਜਿਹੜਾ ਕਤਲ ਹੋਇਆ ਸੀ, ਉਹਦੇ ਚੋਂ ਇੱਕ ਸਿੰਘ ਦਾ ਜਿਹੜਾ ਹੈਗਾ ਪਹਿਲਾਂ ਐਨਕਾਊਂਟਰ ਬਣਾ ਦਿੱਤਾ ਗਿਆ ਸੀ, ਦੂਜੇ ਸਿੰਘ ਨੂੰ ਫੜਿਆ ਗਿਆ ਔਰ ਉੱਤਰਾਖੰਡ ਵਿੱਚ ਦੇ ਨੇੜੇ ਲਿਜਾ ਕੇ ਇੱਕ ਝੂਠੀ ਕਹਾਣੀ ਬਣਾਈ ਗਈ ਵੀ ਸਾਡੀ ਗੱਡੀ ਦਾ ਟਾਇਰ ਫਟ ਗਿਆ ਸੀ ਤੇ ਇਹਨੇ ਭੱਜਣ ਦੀ ਕੋਸ਼ਿਸ਼ ਕਰੀ, ਇਹਦੀਆਂ ਲੱਤਾਂ ਵਿੱਚ ਆ ਜਿਹੜੀ ਗੋਲੀ ਮਾਰੀ ਗਈ।
ਹੂੰ
ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਸਟੇਟ ਟੈਰਰਿਜ਼ਮ ਦਾ ਇੱਕ ਜਿਹੜਾ ਨਵਾਂ ਰੂਪ ਹੈ ਸਾਡੇ ਸਾਹਮਣੇ ਪੇਸ਼ ਹੋ ਰਿਹਾ ਹੈਗਾ।
ਜੀ ਹੂੰ
ਉੱਤਰਾਖੰਡ ਦੀ ਪੁਲਿਸ, ਉੱਤਰ ਪ੍ਰਦੇਸ਼ ਦੀ ਪੁਲਿਸ ਜਾਂ ਪੰਜਾਬ ਪੁਲਿਸ ਆ ਜਿਹੜੀ ਸਿੱਖਾਂ ਦੇ ਖਿਲਾਫ ਸਟੇਟ ਟੈਰਰਿਜ਼ਮ ਨੂੰ ਅੱਗੇ ਵਧਾ ਰਹੀ ਹੈਗੀ ਹੈ।
ਹੂੰ
ਸੋ ਸਮੁੱਚੀਆਂ ਮਨੁੱਖੀ ਅਧਿਕਾਰ ਜਥੇਬੰਦੀਆਂ ਤੇ ਪੰਥਕ ਜਥੇਬੰਦੀਆਂ ਨੂੰ ਇਹਦੀ ਵਿਰੋਧਤਾ ਕਰਨੀ ਚਾਹੀਦੀ ਹੈ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਣੇ ਭਾਈ ਨਰੈਣ ਸਿੰਘ ਚੌੜਾ ਹੋਣਾ ਦੀ, ਜਿਨ੍ਹਾਂ ਨੂੰ ਕਿ ਪਿਛਲੇ ਦਿਨੀ ਜਿਹੜੀ ਹੈ ਜ਼ਮਾਨਤ ਜਿਹੜੀ ਹੈ ਮਿਲੀ ਹੈਗੀ ਹੈ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਜਿਹੜਾ ਜੱਜ ਦੇ ਵੱਲੋਂ ਹਵਾਲਾ ਦਿੱਤਾ ਗਿਆ ਕਿ ਇੱਕ ਤਾਂ ਇਹਨਾਂ ਦੀ ਜਿਹੜੀ ਉਮਰ ਹੈਗੀ ਆ ਉਹ ਵੀ ਤਕਰੀਬਨ ਸੱਤਰ ਸਾਲ ਦੇ ਲਾਗੇ ਚਾਗੇ ਹੈਗੀ ਹੈ ਤੇ ਉਸ ਦੇ ਨਾਲ ਨਾਲ ਜਿਹੜਾ ਹੈ ਬਾਦਲਾਂ ਵੱਲੋਂ ਇਸ ਦਾ ਸਖਤ ਵਿਰੋਧ ਜਿਹੜਾ ਹੈ ਉਹ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਉਹਦੇ ਚੋਂ ਇਹ ਹੈਗਾ ਵੀ ਪੁਲਿਸ ਨੇ ਕੇਸ ਮੇਰਾ ਉਹਦੇ ਵਿੱਚ ਤਿੰਨ ਸੌ ਸੱਤਰ ਤਿੰਨ ਸੌ ਸੱਤ ਧਾਰਾ ਨਹੀਂ ਸੀ ਲੱਗੀ ਕਿਉਂਕਿ ਕੋਈ ਇੰਜਰੀ ਨਹੀਂ ਸੀ ਹੋਈ, ਹੈ ਨਾ।
ਹੂੰ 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 ਜੀ ਜੀ
ਸੋ ਉਹਦਾ ਉਹਦਾ ਟੈਕਨੀਕਲ ਗਰਾਊਂਡ ਇਹ ਬਣਦਾ ਵੀ ਕੋਈ ਬੰਦਾ ਜ਼ਖਮੀ ਨਹੀਂ ਹੋਇਆ, ਗੋਲੀ ਇੱਕ ਹਵਾ 'ਚ ਚੱਲ ਗਈ ਹੋਈ ਹੈ ਨਾ।
ਹੂੰ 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 ਜੀ ਜੀ
ਸੋ ਉਹਦੇ ਨਾਲ ਤਿੰਨ ਸੌ ਸੱਤ ਧਾਰਾ ਜਿਹੜੀ ਵਕੀਲਾਂ ਦਾ ਮੈਂ ਸੁਣਿਆ
ਉਹਨਾਂ ਦਾ ਮਤਲਬ ਮੇਰਾ ਖਿਆਲ ਹੁਣ ਚੇਂਜ ਹੋ ਗਿਆ, ਬੀ ਐਨ ਐਸ ਹੋ ਗਿਆ, ਉਹਦੇ 'ਚ ਸ਼ਾਇਦ ਨੰਬਰ ਨੰਬਰ ਬਦਲਤੇ ਇਹਨਾਂ ਨੇ, ਇੱਕ ਸੌ ਅੱਠ ਤੇ ਇੱਕ ਸੌ ਨੌ ਲਗਾਇਆ ਹੈਗਾ।
ਅੱਛਾ, ਜੋ ਵੀ ਹੈ ਜਿੱਦਾਂ ਵੀ ਉਹ ਉਹਦੇ ਵਾਲੇ, ਹਾਂ ਵੀ ਤਿੰਨ ਸੌ ਸੱਤ ਵਾਲੀ ਵੀ ਜਿਹੜੀ ਹੈਗੀ ਆ ਨਾ ਵੀ ਕਤਲ ਤੋਂ ਪਹਿਲਾਂ ਦੀ ਹੁੰਦੀ ਹੈ ਜ਼ਖਮੀ ਕਰਨ, ਕਿਉਂਕਿ ਜ਼ਖਮੀ ਕੋਈ ਨਹੀਂ ਹੋਇਆ।
ਜੀ ਜੀ, ਹਾਫ ਮਰਡਰ ਵਾਲੀ ਨਹੀਂ ਲੱਗੀ ਤੁਸੀਂ ਕਹਿੰਦੇ। ਹੂੰ ਜੀ ਜੀ
ਸੋ ਟੈਕਨੀਕਲ ਗਰਾਊਂਡ ਤੇ ਤਿੰਨ ਸੌ ਸੱਤ ਦਾ ਕੇਸ ਹੈ ਜਿਹੜਾ ਨਹੀਂ ਸੀ ਬਣਦਾ।
ਹੂੰ ਨਹੀਂ ਬਣਿਆ। ਹੂੰ
ਸੋ ਉਸ ਕਰਕੇ ਇੱਕ ਉਮਰ ਕਰਕੇ, ਬਾਕੀ ਬਕਾਇਦਾ ਇਹ ਸੀਗਾ ਵੀ ਕੋਈ ਇੰਜਰੀ ਨਾ ਹੋਣ ਕਰਕੇ ਉਹਨਾਂ ਨੂੰ ਜ਼ਮਾਨਤ ਆ ਜਿਹੜੀ ਮਿਲ ਗਈ ਹੋਈ ਹੈ।
ਹੂੰ ਹੂੰ
ਬਾਕੀ ਬਾਦਲ ਧੜੇ ਵੱਲੋਂ ਜਿਹੜਾ ਇਹ ਵਿਰੋਧ ਕੀਤਾ ਗਿਆ, ਉਹਨਾਂ ਨੇ ਪੁਲਿਸ ਤੇ ਦੋਸ਼ ਲਾਇਆ ਵੀ ਪੁਲਿਸ ਆ ਜਿਹੜੀ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈਗੀ ਆ। ਸੋ ਬਾਦਲਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਇਹ ਢਿੱਲੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਨਹੀਂ ਕਰ ਰਹੀ। ਦੋ ਹਜ਼ਾਰ ਸੱਤ ਵਿੱਚ ਸਿਰਸੇ ਵਾਲੇ ਡੇਰੇ ਨੇ ਗੁਰੂ ਸਾਹਿਬ ਦਾ ਸੁਆਂਗ ਰਚਿਆ ਸੀ, ਅਕਾਲੀ ਦਲ ਦੀ ਸਰਕਾਰ ਸੀ, ਢਿੱਲੀ ਕਾਰਵਾਈ ਹੋਈ ਔਰ ਜਿਹੜਾ ਹੈਗਾ ਉਹਦੇ ਖਿਲਾਫ ਕੇਸ ਵਾਪਸ ਲੈ ਲਿਆ ਗਿਆ।
ਕੇਸ ਹੀ ਵਾਪਸ ਲੈ ਲਿਆ। ਹੂੰ
ਕੋਰਟ ਵਿੱਚ ਕੇਸ ਵਾਪਸ, ਇੱਕ ਜੱਜ ਨੇ ਕੋਰਟ ਕੇਸ ਵਾਪਸ ਲੈਣ ਤੋਂ ਨਾ ਕਰ ਦਿੱਤੀ, ਉਹਦੀ ਸਿਕਿਉਰਿਟੀ ਘਟਾਈ ਗਈ, ਉਹਨੂੰ ਧਮਕੀਆਂ ਦਿੱਤੀਆਂ ਗਈਆਂ ਵੀ ਜੇ ਕੇਸ ਵਾਪਸ ਨਾ ਲਿਆ ਤਾਂ ਤੇਰਾ ਕੁਝ ਹੋਰ ਹਸ਼ਰ ਹੋ ਸਕਦਾ।
ਹੂੰ
ਇਹ ਕੇਸ ਆਇਆ।
ਜੀ ਜੀ
ਉਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਚ ਗੋਲੀ ਚੱਲਦੀ ਆ, ਹਨਾ, ਸਿੰਘ ਸ਼ਹੀਦ ਹੁੰਦੇ ਆ ਤੇ ਪੁਲਿਸ ਅਣਪਛਾਤੀ ਹੋ ਜਾਂਦੀ ਆ।
ਬਿਲਕੁਲ।
ਸੋ ਇਹ ਲੀਹਾਂ ਬਾਦਲਾਂ ਨੇ ਹੀ ਪਾਈਆਂ ਹੋਈਆਂ ਜੀ।
ਹੂੰ ਮਤਲਬ ਇਹ ਇਹ ਮੇਰਾ ਖਿਆਲ ਪਹਿਲੀ ਵਾਰੀ ਹੋਇਆ ਹੋਣਾ ਕਿ ਪੁਲਿਸ ਹੀ ਅਣਪਛਾਤੀ ਹੋ ਗਈ।
ਹਾਂ ਵੀ ਜੀ ਜਿਹਦੇ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ, ਉਹ ਬਾਦਲਾਂ ਦੀਆਂ ਪੈੜਾਂ ਪਾਈਆਂ ਹੋਈਆਂ ਨੇ।
ਹੂੰ ਜੀ
ਸਭ ਤੋਂ ਵੱਡਾ ਕੇਸ ਭਾਈ ਜਿਹੜਾ ਜਸਪਾਲ ਸਿੰਘ ਚੌੜ ਸਿੱਧਵਾਂ ਦਾ, ਜਦੋਂ ਭਾਈ ਜਗਤਾ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਖਿਲਾਫ ਪ੍ਰਦਰਸ਼ਨ ਹੋਏ, ਗੁਰਦਾਸਪੁਰ ਵਿੱਚ ਇੱਕ ਸੋਲਾਂ ਸਾਲ ਸਤਾਰਾਂ ਸਾਲਾਂ ਦੇ ਨੌਜਵਾਨ ਨੂੰ ਪੁਲਿਸ ਨੇ ਸਿੱਧੀਆਂ ਗੋਲੀਆਂ ਮਾਰ ਕੇ ਕਤਲ ਕੀਤਾ।
ਬਿਲਕੁਲ। ਹੂੰ
ਉਹਦਾ ਕੇਸ ਹਾਈ ਕੋਰਟ ਤੱਕ ਗਿਆ। ਹਾਈ ਕੋਰਟ ਵਿੱਚ ਪੰਜਾਬ ਪੁਲਿਸ ਜਿਹੜੀ ਅਕਾਲੀ ਦਲ ਦੀ ਸਰਕਾਰ ਦੇ ਅਧੀਨ ਸੀ, ਸੁਖਬੀਰ ਸਿੰਘ ਬਾਦਲ ਜਿਹਦੇ ਗ੍ਰਹਿ ਮੰਤਰੀ ਸੀ, ਉਹ ਕਹਿੰਦੇ ਅਸੀਂ ਤਾਂ ਹਵਾ ਵਿੱਚ ਗੋਲੀ ਚਲਾਈ ਸੀ, ਹਵਾ ਵਿੱਚੋਂ ਉੱਪਰੋਂ ਗੋਲੀ ਥੱਲੇ ਆ ਕੇ ਉਹਦੇ ਸਿਰ 'ਚ ਵੱਜ ਗਈ, ਉਹਦੀ ਮੌਤ ਹੋ ਗਈ।
ਹੂੰ
ਤੁਸੀਂ ਦੇਖੋ ਕਿੱਡਾ ਵੱਡਾ ਝੂਠ ਆ, ਹਵਾ ਵਿੱਚ ਉੱਪਰ ਨੂੰ ਗਈ ਹੋਈ ਗੋਲੀ ਵਾਪਸ ਆ ਕੇ ਡੈਮੇਜ ਹੀ ਨਹੀਂ ਕਰ ਸਕਦੀ।
ਹੂੰ ਹੂੰ
ਇਹ ਟੈਕਨੀਕਲ ਹੈ, ਜਿਹੜੀ ਉੱਪਰ ਨੂੰ ਫਾਇਰ ਹੋ ਗਿਆ ਉਹ ਥੱਲੇ ਆ ਕੇ ਬੰਦਾ ਕਿਵੇਂ ਮਾਰ ਦੇਗੀ?
ਹੂੰ ਬਿਲਕੁਲ ਜੀ। ਹੂੰ
ਔਰ ਉਹ ਜਿਹੇ ਜੱਜ ਜੀ ਨੇ ਕਿਹਾ ਹਾਂ ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਆ, ਕੇਸ ਕਲੋਜ਼ ਕਰਤਾ।
ਹੂੰ ਹੂੰ ਜੀ
ਸੋ ਇਹ ਪੈੜਾਂ ਪੁਲਿਸ ਦੇ ਰਾਜਨੀਤੀਕਰਨ ਦੀਆਂ ਅਕਾਲੀਆਂ ਨੇ ਹੀ ਪਾਈਆਂ ਨੇ, ਕਾਂਗਰਸ ਜਾਂ ਆਮ ਆਦਮੀ ਪਾਰਟੀ ਤਾਂ ਉਹਨਾਂ ਨੂੰ ਅੱਗੇ ਹੀ ਵਧਾ ਰਹੀ ਆ।
ਹੂੰ
ਜੇ ਤੁਸੀਂ ਉਦੋਂ ਪੁਲਿਸ ਅਣਪਛਾਤੀ ਨਾ ਹੁੰਦੀ, ਜਸਪਾਲ ਸਿੰਘ ਚੌੜ ਸਿੱਧਵਾਂ ਦੇ ਕਾਤਲ ਆ ਜਿਹੜੇ ਫੜੇ ਜਾਂਦੇ, ਸਿਰਸੇ ਵਾਲੇ ਦੇ ਜਿਹੜਾ ਹੈਗਾ ਕੇਸ ਚੱਲਦਾ, ਬੇਅਦਬੀ ਵਾਲੇ ਦੋਸ਼ੀ ਫੜੇ ਜਾਂਦੇ, ਤਾਂ ਅੱਜ ਹੋ ਸਕਦਾ ਸੀ ਭਾਈ ਨਰਾਇਣ ਸਿੰਘ ਚੌੜਾ ਦੀ ਵੀ ਜ਼ਮਾਨਤ ਨਾ ਹੁੰਦੀ।
ਹੂੰ ਜੀ
ਇਹ ਤੁਹਾਡੀਆਂ ਹੀ ਪੈੜਾਂ ਪਾਈਆਂ ਹੋਈਆਂ ਨੇ ਜਿਹਦੇ ਤੇ ਬੇਜੀ ਆ ਉਹ ਵੱਢ ਰਹੇ ਹੋ, ਉਹ ਵੱਢ ਰਹੇ ਹੋ ਤੁਸੀਂ।
ਮਤਲਬ ਜਿਹੜੀ ਫਸਲ ਤੁਸੀਂ ਬੀਜੀ ਸੀ ਉਹਨਾਂ ਨੂੰ ਹੀ ਜਿਹੜਾ ਵੱਢ ਰਹੇ ਹੈਗੇ ਨੇ। ਜੀ ਬਿਲਕੁਲ ਜੀ। ਤੇ ਗੱਲਬਾਤ ਕਰ ਲੈਂਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀ ਵਰਿੰਦਰ ਸਿੰਘ ਫੌਜੀ ਉਹਨਾਂ ਦੀ, ਜਿਨ੍ਹਾਂ ਨੂੰ ਕਿ ਪੇਸ਼ ਕੀਤਾ ਗਿਆ ਤੇ ਪੰਜ ਦਿਨ ਦਾ ਜਿਹੜਾ ਰਿਮਾਂਡ ਹੈ ਅਜਨਾਲਾ ਕੋਰਟ ਦੇ ਵਿੱਚੋਂ ਮਿਲਿਆ ਹੈਗਾ। ਇਹ ਉਹੀ ਹਨ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦਾ ਐਨ ਐਸ ਏ ਜਿਹੜਾ ਹੈ ਵਧਾਇਆ ਜਾਣਾ ਸੀ, ਪਰ ਇਹਨਾਂ ਦਾ ਐਨ ਐਸ ਏ ਜਿਹੜਾ ਨਹੀਂ ਵਧਾਇਆ ਗਿਆ। ਔਰ ਹੁਣ ਉੱਥੇ ਡਿਬਰੂਗੜ੍ਹ ਦੀ ਗੱਲ ਕਰੀਏ ਤੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਪੱਪਲਪ੍ਰੀਤ ਸਿੰਘ ਹੀ ਉੱਥੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਜਿਹੜੇ ਬਾਕੀ ਦੇ ਸੱਤ ਜਾਣੇ ਜਿਹੜੇ ਸੀ ਜਿਹੜੇ ਡਿਬਰੂਗੜ੍ਹ ਤੋਂ ਲਿਆਂਦੇ ਗਏ ਸਨ ਤੇ ਇੱਕ ਸਿੰਘ ਜਿਹੜਾ ਹੈ ਹੋਰ ਇੱਥੋਂ ਲੋਕਲ ਜਿਹੜਾ ਹੈ ਅਰੈਸਟ ਕੀਤਾ ਗਿਆ ਸੀ। ਅੱਠ ਜਾਣਿਆਂ ਦਾ ਚੌਦਾਂ ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਪੁਲਿਸ ਨੇ ਬਾਰ-ਬਾਰ ਦੋ ਤਿੰਨ ਵਾਰ ਰਿਮਾਂਡ ਤੇ ਉਹਨਾਂ ਦਾ ਲਿਆ, ਪਰ ਇੰਨਾ ਲੰਬਾ ਰਿਮਾਂਡ ਜਿਹੜਾ ਨਹੀਂ ਮਿਲਿਆ ਹੈਗਾ।
ਹੂੰ ਹਾਂ, ਨਹੀਂ ਮਿਲਿਆ, ਨਹੀਂ ਮਿਲਿਆ। ਸੋ ਪਹਿਲੇ ਸੱਤ ਵਿਅਕਤੀ ਤੇ ਇੱਕ ਜਿਹੜਾ ਸਿੰਘ ਫੜਿਆ ਹੈਗਾ, ਉਹ ਉਹਦਾ ਉਹ ਜੁਡੀਸ਼ੀਅਲ ਕਸਟਡੀ 'ਚ ਚਲੇ ਗਏ ਨੇ। ਭਾਈ ਵਰਿੰਦਰ ਸਿੰਘ ਫੌਜੀ ਨੂੰ ਉਹਨਾਂ ਦਾ ਜਿਹੜਾ ਹੈਗਾ ਖਤਮ ਹੋ ਗਿਆ ਹੋਇਆ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ, ਉਹਨਾਂ ਨੂੰ ਟਰਾਂਜ਼ਿਟ ਰਿਮਾਂਡ ਤੇ ਲਿਆ ਕੇ ਅਸਾਮ ਦੀ ਜੇਲ੍ਹ ਚੋਂ ਤੇ ਮੁੜ ਕੇ ਇਸ ਕੇਸ 'ਚ, ਅਜਨਾਲੇ ਵਾਲੇ ਕੇਸ 'ਚ ਜਿਹੜਾ ਫੜਿਆ ਗਿਆ। ਸੋ ਵਕੀਲ ਖਾਰਾ ਨੇ ਜਿਹੜੇ ਉਹਨਾਂ ਦਾ ਜਿਹੜੇ ਵੱਡੇ ਜਿਹੜੇ ਪਿਤਾ ਜੀ ਨੇ, ਛੋਟੇ ਦੇ ਪਿਤਾ ਜੀ ਨੇ, ਮੈਨੂੰ ਨਾਂ ਕਈ ਵਾਰੀ ਭੁੱਲ ਜਾਂਦਾ, ਸੋ ਉਹਨਾਂ ਨੇ ਇਹ ਆਖਿਆ, ਉਹ ਉਹਨਾਂ ਨੇ ਇਹ ਆਖਿਆ ਹੈਗਾ ਵੀ ਬਹੁਤ ਸਾਰੇ ਬੰਦੇ ਥਾਣਾ ਕੇ ਥਾਂ ਅਜਨਾਲੇ ਥਾਣੇ ਵਾਲੇ ਕੇਸ 'ਚ ਉਹ ਪਾਏ ਆ ਜਿਹੜੇ ਉੱਥੇ ਨਹੀਂ ਮੌਜੂਦ ਸੀ, ਜਿਹੜੇ ਅਜਨਾਲੇ ਵਾਲੇ ਕਲਸੀ ਵੀ ਨਹੀਂ ਸੀ।
ਹਰਪਾਲ ਸਿੰਘ ਖਾਰਾ ਜੀ। ਹੂੰ ਹੂੰ ਮੇਰਾ ਖਿਆਲ ਦਲਜੀਤ ਸਿੰਘ ਕਲਸ ਦਲਜੀਤ ਸਿੰਘ ਕਲਸੀ ਦਾ ਵੀ ਇਦਾਂ ਹੀ ਹੈ ਜੀ।
ਹਾਂ, ਇੱਕ ਦੋ ਹੋਰ ਸੱਜਣ, ਹਾਂ, ਉਹ ਵੀ ਹੈ ਨਹੀਂ ਸੀ।
ਪ੍ਰਧਾਨ ਮੰਤਰੀ ਬਾਜੇਕੇ ਵੀ ਹੈ ਨਹੀਂ ਸੀ ਉੱਥੇ ਜੀ।
ਸੋ ਪੁਲਿਸ ਸਟੇਸ਼ਨ ਵਾਲੇ ਕੇਸ 'ਚ ਸਾਰੇ ਬੰਦੇ ਸ਼ਾਮਲ ਨਹੀਂ ਸੀ।
ਹੂੰ
ਆਪਾਂ ਇਹ ਨਹੀਂ ਕਹਿੰਦੇ ਮਤਲਬ ਕਿ ਵੀ ਸਾਰੇ ਨਹੀਂ ਸੀ ਸ਼ਾਮਲ, ਕੁਝ ਬੰਦੇ ਆ ਜਿਹੜੇ ਨਹੀਂ ਸੀ ਸ਼ਾਮਲ, ਜਿੱਦਾਂ ਬਾਜੇਕੇ ਹੋਇਆ, ਦਲਜੀਤ ਸਿੰਘ ਕਲਸੀ, ਇਹਨਾਂ ਨੂੰ ਘਰਾਂ ਤੋਂ ਫੜ ਕੇ ਉਸ ਕੇਸ ਵਿੱਚ ਅਟੈਚ ਨੱਥੀ ਕਰ ਦਿੱਤਾ ਗਿਆ ਹੈਗਾ।
ਹੂੰ ਕੁਝ ਬੰਦੇ ਨਹੀਂ ਸੀਗੇ ਜੀ। ਹੂੰ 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 ਹੂੰ
ਸੋ ਹੁਣ ਇਹ ਦੇਖਣਾ ਹੈਗਾ, ਇਹ ਹੁਣ ਵਕੀਲਾਂ ਨੂੰ ਅੱਗੇ ਜਾ ਕੇ ਇਹ ਸਾਰਾ ਸਿੱਧ ਕਰਨਾ ਪਊਗਾ। ਸੋ ਭਾਈ ਵਰਿੰਦਰ ਸਿੰਘ ਫੌਜੀ ਜਿਹੜੇ ਗਨਮੈਨ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਦਾ ਐਨ ਐਸ ਏ ਟੁੱਟ ਗਿਆ।
ਹੂੰ
ਹੁਣ ਪੱਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਆ, ਦੋਨੋਂ ਸਿੰਘ ਆ ਜਿਹੜੇ ਡਿਬਰੂਗੜ੍ਹ ਰਹਿ ਗਏ ਆ। ਸੋ ਉਹਨਾਂ ਬਾਰੇ ਦੇਖੋ, ਕਿਉਂਕਿ ਅਮਿਤ ਸ਼ਾਹ ਨੇ ਪਿਛਲੇ ਹਫ਼ਤੇ ਕਹਿ ਦਿੱਤਾ ਹੋਇਆ ਪਾਰਲੀਮੈਂਟ ਵਿੱਚ, ਸੋ ਉਹਨਾਂ ਬਾਰੇ ਕੋਈ ਫੈਸਲਾ ਵੱਖਰਾ ਵੀ ਹੋ ਸਕਦਾ ਹੈਗਾ ਵੀ ਜਿਸ ਢੰਗ ਨਾਲ ਉਹ ਬੋਲੇ ਹੈਗੇ ਆ।
ਹੂੰ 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 ਜੀ।
ਹਾਲਾਂਕਿ ਸਿੱਖ ਜਥੇਬੰਦੀਆਂ ਨੇ ਵਿਰੋਧ ਕਰਿਆ, ਖਾਸ ਕਰਕੇ ਜੇ ਆਪਾਂ ਨਾ ਲਈਏ, ਚਾਹੇ ਉਹਨਾਂ ਨੇ ਕਈ ਵਾਰ ਗਲਤੀਆਂ ਕਰਦੇ ਆ, ਆਪਾਂ ਉਹਨਾਂ ਤੇ ਟਿੱਪਣੀਆਂ ਵੀ ਕਰਦੇ ਆ, ਭਾਈ ਰਜਿੰਦਰ ਸਿੰਘ ਮਹਿਤਾ ਔਰ ਭਾਈ ਅਮਰਜੀਤ ਸਿੰਘ ਚਾਵਲਾ ਨੇ ਗ੍ਰਹਿ ਮੰਤਰੀ ਦੇ ਬਿਆਨਾਂ ਦਾ ਵਿਰੋਧ ਕਰਿਆ ਹੈਗਾ, ਅੱਜ ਮਤਾ ਪਾਸ ਪਾਇਆ।
ਹੂੰ ਬਿਲਕੁਲ, ਸ਼੍ਰੋਮਣੀ ਕਮੇਟੀ ਨੇ ਅੱਜ ਮਤਾ ਵੀ ਬਕਾਇਦਾ ਪਾਇਆ ਹੈਗਾ ਜੀ।
ਸੋ ਅੱਜ ਹਰਜਿੰਦਰ ਸਿੰਘ ਧਾਮੀ ਨੇ ਅਜਲਾਸ ਵਿੱਚ ਮਤਾ ਪਾਸ ਪਾਇਆ ਵੀ ਜਿਹੜੇ ਜਿਹੜੇ ਗੁਰੂ ਦੇ ਸਿੱਖ ਨੇ ਉਹ ਜੇਲ੍ਹਾਂ ਵਿੱਚ ਗੁਰਬਾਣੀ ਦਾ ਜਾਪ ਹੀ ਕਰਦੇ ਆ, ਔਰ ਸੰਤ ਜਰਨੈਲ ਸਿੰਘ ਆ ਜਿਹੜੇ ਸਾਡੇ ਮਹਾਨ ਸ਼ਹੀਦ ਆ, ਸਾਡੇ ਮਹਾਨ ਕੌਮੀ ਯੋਧੇ ਆ, ਔਰ ਉਹਦਾ ਸਤਿਕਾਰ ਆ ਜਿਹੜਾ ਸਮੁੱਚੀ ਸਿੱਖ ਕੌਮ ਕਰਦੀ ਹੈਗੀ।
ਹੂੰ
ਸੋ ਉਹਨਾਂ ਨੂੰ ਇਹ ਜਿਹੜਾ ਹੈਗਾ ਇਹ ਇਹ ਧਿਆਨ ਵਿੱਚ ਰੱਖਣਾ ਚਾਹੀਦਾ ਕਿਸੇ ਵੀ ਕਲ ਤੋਂ ਜਿਹੜਾ ਉਹਨਾਂ ਨੇ ਉੱਥੇ ਬਿਆਨ ਦਿੱਤਾ ਉਹਦੇ ਹਿਸਾਬ ਨਾਲ ਹਲੇ ਵੀ ਮੰਨਿਆ ਜਾ ਸਕਦਾ ਵੀ ਸ਼ਾਇਦ ਉਹਨਾਂ ਨੂੰ ਜਾਂ ਐਨ ਐਸ ਏ ਹੋਰ ਵਧਾ ਲਈ ਜਾਵੇ, ਬ੍ਰੇਕ ਪਾ ਕੇ ਦੋ ਦਿਨਾਂ ਦੀ, ਦੋ ਦਿਨਾਂ ਦਾ ਉਹਨਾਂ ਦਾ ਕੋਈ ਅਦਾਲਤੀ ਰਿਮਾਂਡ ਬਣਾ ਕੇ ਪੇਸ਼ ਕੀਤਾ ਜਾਊਗਾ ਜਾਂ ਟਰਾਂਜ਼ਿਟ ਰਿਮਾਂਡ 'ਚ ਰੱਖ ਲੈਣਗੇ, ਫਿਰ ਸਾਲ ਦਾ ਵਧਾ ਦਿੱਤਾ ਜਾਊਗਾ, ਕਿਉਂਕਿ ਕਿਹੜਾ ਪੁੱਛਦਾ, ਅਦਾਲਤਾਂ ਕਿਹੜਾ ਪੁੱਛਦੀਆਂ ਨੇ, ਹਨਾ।
ਹੂੰ ਹੂੰ ਜੀ ਜੀ। ਹੂੰ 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 ਬਿਲਕੁਲ ਬਿਲਕੁਲ,
ਸੋ ਉਹਦੇ ਚੋਂ ਜਾਂ ਫਿਰ ਉਹਨਾਂ ਨੂੰ ਅਨਲਾਫੁਲ ਐਕਟੀਵਿਟੀ ਐਕਟ ਵਿੱਚ ਕੇਸ ਹੈਗਾ ਉਹਦੇ 'ਚ ਵਾਪਸ ਲਿਆ ਜਾਊਗਾ।
ਜਿਹੜਾ ਆਲਰੇਡੀ ਕੇਸ ਹੈਗਾ ਹੀ ਆ ਉਸ ਦੇ ਵਿੱਚ ਜਿਹੜਾ ਪਾ ਦਿੱਤਾ ਜਾਊਗਾ। ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਆਉਣ ਵਾਲੇ ਦਿਨਾਂ ਜਿਹੜੀ ਅਪਡੇਟ ਹੁੰਦੀ ਹੈ। ਬਾਈ ਅਪ੍ਰੈਲ ਦੀ ਤਰੀਕ ਜਿਹੜੀ ਹੈਗੀ ਹੈ ਜਦੋਂ ਐਨ ਐਸ ਏ ਵਧਣਾ ਹੈ ਜਾਂ ਨਹੀਂ ਵਧਣਾ ਹੈ, ਉਹਦੇ ਬਾਰੇ ਜਿਹੜੀ ਜਾਣਕਾਰੀ ਆਪਾਂ ਨੂੰ ਹਾਸਲ ਹੋਵੇਗੀ।